ਸੋ ਕੌਣ ਉਰੇ ਆ ਕੇ ਖਿਡਾਰੀ ਖੇਡੂਗਾ, ਕੌਣ ਉਰੇ ਆ ਕੇ ਮਿਹਨਤ ਕਰੂਗਾ? ਇੰਨੀ ਜਗ੍ਹਾ ਵੀ ਸਾਡੀ ਕਾਠ ਵੱਜੀ ਵੀ ਹੈ, ਇੰਨਾ ਪੈਸਾ ਵੇਸਟ ਗਿਆ ਹੋਇਆ, ਫॉर ਵਾਟ? ਵੀ ਲਾਈਟਾਂ ਨੇ ਬੜਾ ਛੋਟਾ ਜਿਹਾ ਕੰਮ ਹੈ ਯਾਰ, ਇਹ ਤਾਂ ਨਿਕੰਮੀ ਤੋਂ ਨਿਕੰਮੀ ਸਰਕਾਰ ਵੀ ਆਊਗੀ ਤਾਂ ਕਰਵਾ ਦੂਗੀ। ਆਪਣੀ ਸਰਕਾਰ ਬਦਲਣ ਤੋਂ ਬਾਅਦ ਤੁਸੀਂ ਇਹ ਦੇਖ ਸਕਦੇ ਹੋ, ਇਸ ਨੂੰ ਅੱਗੇ ਲਾਈਟਾਂ ਲਾ ਕੇ ਇੱਕ ਸ਼ਾਨਦਾਰ ਚੀਜ਼ ਤਾਂ ਕੀ ਬਣਾਉਣੀ ਸੀ, ਇਹਨੂੰ ਖੰਡਰ ਬਣਾ ਦਿੱਤਾ ਗਿਆ। ਮੰਤਰੀ ਜੀ, ਕੱਖ ਨਹੀਂ ਲੱਗਣਾ, ਬਣ ਗਈ ਚੀਜ਼, ਕੱਲਾ ਘਾਹ ਖੋਦਣਾ, ਇਹਨੂੰ ਥੋੜਾ ਜਿਹਾ ਡਿਵੈਲਪ ਮੇਨਟੇਨ ਕਰਨਾ, ਲਾਈਟਾਂ ਲਾਉਣੀਆਂ ਨੇ ਯਾਰ, 2-4 ਲੱਖ ਦਾ ਪ੍ਰੋਜੈਕਟ ਨਹੀਂ ਹੋਣਾ। 2-4 ਲੱਖ ਰੁਪਏ ਪਿੱਛੇ ਕਰੋੜਾਂ ਦਾ ਪ੍ਰੋਜੈਕਟ ਅੱਜ ਵੇਸਟ ਗਿਆ ਰਿਹਾ ਸਾਡਾ। ਸਾਡੇ ਸਾਰੇ ਹਲਕੇ ਦੀ ਸਭ ਤੋਂ ਵੱਡੀ ਤਰਾਸਦੀ ਇਹ ਹੈ ਕਿ ਜਿੰਨੇ ਵੀ ਵੱਡੇ ਪ੍ਰੋਜੈਕਟ ਸਾਡੇ ਹਲਕੇ 'ਚ ਆਏ ਨੇ, ਉਹ ਬੀਬੀ ਭੱਠਲ ਲੈ ਕੇ ਆਏ ਆ, ਉਹਨਾਂ ਦੇ ਉੱਤੇ ਬੀਬੀ ਭੱਠਲ ਦਾ ਨਾਮ ਲੱਗ ਜਾਂਦਾ, ਫਿਰ ਉਹ ਪ੍ਰੋਜੈਕਟ ਨੂੰ ਇਹ ਚੱਲਣ ਨਹੀਂ ਦਿੰਦੇ, ਮਾਰਨ ਲੱਗ ਜਾਂਦੇ ਆ। ਇਸੇ ਕਰਕੇ ਅੱਜ ਕੋਈ ਵੀ ਵੱਡਾ ਪ੍ਰੋਜੈਕਟ ਸਾਡੇ ਹਲਕੇ ਦੇ ਵਿੱਚ ਕਾਮਯਾਬ ਨਹੀਂ ਹੈ। ਅਸੀਂ ਤਾਂ ਇਹ ਸੋਚ ਕੇ ਲੈ ਕੇ ਆਏ ਸੀ ਵੀ ਅਸੀਂ ਚਾਰ ਚੀਜ਼ਾਂ ਬਣਾਵਾਂਗੇ, ਸਾਡੇ ਵਿਰੋਧੀ ਸਾਨੂੰ ਪਿੱਛੇ ਛੱਡਣ ਲਈ ਅੱਠ ਬਣਾਉਣਗੇ, ਦੇਖੋ ਦੇਖੀ ਦੇ ਵਿੱਚ ਕਿਤੇ ਦੀ ਕਿਤੇ ਸਾਡਾ ਇਲਾਕਾ ਜਾਊਗਾ। ਪਰ ਸਾਡੇ ਜਿਹੜੇ ਚਾਰ ਲਿਆਂਦੇ ਸੀ ਉਹ ਵੀ ਮਾਰ ਦਿੱਤੇ ਗਏ। ਜੇ ਸਾਡੇ ਨਾਮ ਨਾਲ ਨਹੀਂ ਤੁਹਾਨੂੰ ਚਿੜ ਹੈ ਨਾ, ਤੁਹਾਨੂੰ ਇਹ ਵੀ ਖੁੱਲ੍ਹ ਦੇ ਦਿੰਦੇ ਹਾਂ, ਸਾਡੇ ਨਾਲ ਆ ਕੇ ਗੱਲ ਕਰ ਲਓ, ਕਹਿ ਦਿਓ ਵੀ ਅਸੀਂ ਯਾਰ ਆਹ ਪ੍ਰੋਜੈਕਟ ਚਲਾ ਦਾਂਗੇ, ਭੱਠਲ ਦਾ ਨਾਮ ਹਟਾਉਣਾ ਚਾਹੁੰਦੇ ਹਾਂ, ਅਸੀਂ ਉਹਦਾ ਨਾਮ ਹਟਾਉਣ ਲਈ ਤਿਆਰ ਹਾਂ, ਅਸੀਂ ਆਪਦੇ ਨੀਂਹ ਪੱਥਰ ਆਪ ਲਾ ਕੇ ਲੈ ਜਾਵਾਂਗੇ। ਅਸੀਂ ਜੀ ਖੜੇ ਹਾਂ ਖਾਈ ਦੇ ਵਿੱਚ। ਕਈ ਜਿਹੜੇ ਕਹਿਣ ਲੱਗ ਜਾਂਦੇ ਆ ਬੀਬੀ ਭੱਠਲ ਨੇ ਕੀ ਕਰਿਆ, ਬੀਬੀ ਭੱਠਲ ਨੇ ਕੀ ਕਰਿਆ, ਉਹਨਾਂ ਸੀਰੀਜ਼ ਚੋਂ ਇੱਕ ਚੀਜ਼ ਲੈ ਕੇ ਆਇਆ। ਤੁਸੀਂ ਮੇਰੇ ਪਿੱਛੇ ਦੇਖ ਸਕ ਰਹੇ ਹੋਵੋਗੇ ਇੱਕ ਸਟੇਡੀਅਮ ਹੈ। ਆਓ ਤੁਹਾਨੂੰ ਇਹ ਸਟੇਡੀਅਮ ਦੀ ਕਹਾਣੀ ਸੁਣਾਵਾਂ। ਕੁਝ ਦਿਨ ਪਹਿਲਾਂ ਮੈਂ ਬਲਰਾ ਸਟੇਡੀਅਮ ਦੇ ਵਿੱਚ ਵੀ ਗਿਆ ਸੀ, ਉਹਦੇ ਬਾਰੇ ਵੀ ਇਹੀ ਦੇਖ ਕੇ ਮਨ ਦੁਖੀ ਹੋਇਆ। ਤੁਸੀਂ ਜੇ ਪਹਿਲਾਂ ਇਹਦੀ ਬਾਹਰੋਂ ਦਿੱਖ ਦੇਖੋ ਤਾਂ ਕਿਸ ਤਰੀਕੇ ਨਾਲ ਸਾਰੀ ਅਸੀਂ ਜਾਲੀ ਲਾ ਕੇ, ਕਲਰਡ ਬਾਹਰ ਬੂਟੇ ਲਾ ਕੇ ਇੱਕ ਬਹੁਤ ਖੂਬਸੂਰਤ ਚੀਜ਼ ਬਣਾਈ ਸੀ। ਇਮੇਜਿਨ ਕਰਕੇ ਦੇਖ ਸਕਦੇ ਹੋ ਵੀ ਜਦੋਂ ਇਹਦਾ ਪ੍ਰਾਈਮ ਸੀਗਾ, ਜਦੋਂ 2022 ਦੇ ਵਿੱਚ ਇਹਦਾ ਉਦਘਾਟਨ ਹੋਇਆ ਹੋਊਗਾ, ਉਦੋਂ ਇੱਕ ਇਹੋ ਜਿਹੀ ਚੀਜ਼ ਬਣੀ। ਪਰ ਇਹਦੇ ਪਿੱਛੇ ਦੀ ਕਹਾਣੀ ਇਦੋਂ ਵੀ ਇੰਟਰਸਟਿੰਗ ਹੈ। ਇਹ ਜਿਹੜਾ ਸਟੇਡੀਅਮ ਹੈ ਨਾ, ਇਹ ਇੱਕ ਬਹੁਤ ਹੀ ਤਕੜਾ ਐਂਬੀਸ਼ੀਅਸ ਪ੍ਰੋਜੈਕਟ। ਇਸ ਪਿੰਡ ਦੇ ਲੋਕਾਂ ਨੇ ਇੱਕ ਸੁਪਨਾ ਦੇਖਿਆ, ਉਰੇ ਦੇ ਯੂਥ ਨੇ, ਉਰੇ ਦੇ ਨੌਜਵਾਨਾਂ ਨੇ। ਇਹ ਸਾਰੀ ਥਾਂ ਤੇ ਇੱਕ ਛੱਪੜ ਹੁੰਦਾ ਸੀ, ਇੱਕ ਟੋਭਾ ਹੁੰਦਾ ਸੀ, ਤੇ ਟੋਭੇ ਨੂੰ ਪੂਰ ਕੇ ਸਟੇਡੀਅਮ ਬਣਾਉਣਾ ਇੱਕ ਨਾਮੁਮਕਿਨ ਜਿਹਾ ਸਟੈਪ ਸੀਗਾ। ਚਲੋ ਸਾਰੇ ਪਿੰਡ ਦੇ ਲੋਕਾਂ ਨੇ ਹਿੰਮਤ ਕਰੀ, ਹੌਸਲਾ ਕਰਿਆ, ਅਸੀਂ ਉਹਨਾਂ ਦਾ ਸਾਥ ਦਿੱਤਾ, ਕਿਉਂਕਿ ਜਿੱਥੇ ਬੰਦਾ ਕੋਈ ਹੌਸਲਾ ਕਰਦਾ, ਹਿੰਮਤ ਕਰਦਾ, ਫਿਰ ਸਾਰੀ ਕਾਇਨਾਤ ਉਹਦੀ ਮਦਦ ਕਰਨ ਲੱਗ ਜਾਂਦੀ ਹੈ। ਤੋ ਅਸੀਂ ਵੀ ਕਿਹਾ ਵੀ ਯਾਰ ਤੁਹਾਡਾ ਬਹੁਤ ਸੋਹਣੀ ਸੋਚ ਹੈ, ਤੁਸੀਂ ਇਹਨੂੰ ਜਿੰਨਾ ਅੱਗੇ ਲਿਜਾਣਾ ਚਾਹੁੰਦੇ ਹੋ, ਤੁਹਾਡਾ ਜਿੰਨਾ ਸਾਥ ਦੇ ਸਕਾਂਗੇ ਦੇਵਾਂਗੇ, ਤੇ ਜਿੰਨਾ ਹੋ ਸਕਿਆ ਦਿੱਤਾ ਵੀ। ਪਹਿਲਾਂ ਇਹ ਟੋਬੇ ਚੋਂ ਪਾਣੀ ਕੱਢ ਕੇ ਇਹਨੂੰ ਖਾਲੀ ਕਰਿਆ ਗਿਆ। ਉਰੇ ਇੱਕ ਬੜਾ ਤਕੜਾ ਪ੍ਰੋਜੈਕਟ ਲਾਇਆ ਗਿਆ ਸੀ, ਮੈਨੂੰ ਯਾਦ ਆ ਮੈਂ ਉਦਘਾਟਨ ਕਰਕੇ ਗਿਆ ਸੀ, ਜਿਹਦੇ ਵਿੱਚੋਂ ਪਾਣੀ ਕੱਢ ਕੇ ਟਰੀਟ ਕਰਕੇ ਖੇਤਾਂ ਨੂੰ, ਜਿਹਨੂੰ ਕਹਿੰਦੇ ਆ ਸਿੰਚਾਈ ਲਈ ਦੇਣਾ ਸੀਗਾ।
ਸੋ ਉਹਦੇ ਨਾਲ ਤਾਂ ਕਿ ਉਹ ਟੋਬੇ ਦੇ ਛੋਟੇ ਟੋਬੇ ਨਾਲ ਕੰਮ ਸਰ ਸਕੇ ਤੇ ਆਹ ਸਾਰਾ ਟੋਬਾ ਜਿਹੜਾ ਸੀ ਖਾਲੀ ਹੋ ਸਕੇ। ਫਿਰ ਇਹਨੂੰ ਪਿੰਡ ਦੇ ਲੋਕਾਂ ਦੇ ਸਹਿਯੋਗ ਨਾਲ ਅਸੀਂ ਸਾਰਿਆਂ ਨੇ ਇੱਧਰੋਂ ਉੱਧਰੋਂ ਗ੍ਰਾਂਟਾਂ ਦਾ ਇੰਤਜ਼ਾਮ ਕਰਿਆ, ਕੁਝ ਪਿੰਡ ਨੇ ਪਾਇਆ, ਰਲ ਕੇ ਇੱਕ ਯੂਨਾਈਟਿਡ ਐਫਰਟ ਸੀ ਸਾਰੇ ਇਲਾਕੇ ਦੇ ਪਿੰਡ ਦੇ ਲੋਕਾਂ ਦੀ, ਨਗਰ ਦੇ ਲੋਕਾਂ ਦੀ, ਕਿ ਇਹ ਪੂਰਿਆ ਗਿਆ ਟੋਬਾ, ਪੂਰ ਕੇ ਇਹ ਉਰੇ ਸਟੇਡੀਅਮ ਬਣਾਇਆ ਗਿਆ। ਤੁਸੀਂ ਦੇਖ ਸਕਦੇ ਹੋ ਕਿੱਡਾ ਵਿਸ਼ਾਲ ਸਟੇਡੀਅਮ ਹੈ ਤੇ ਲਹਿਰੇ ਸ਼ਹਿਰ ਦੇ ਜਮਾਂ ਵਿੱਚ ਹੀ ਆ ਗਿਆ ਖਾਈ, ਠੀਕ ਹੈ ਨਾ, ਖਾਈ ਰੋਡ ਤੇ, ਤੇ ਜਮਾਂ ਸ਼ਹਿਰ ਦੇ ਵਿੱਚ ਇੱਕ ਐਡਾ ਵਿਸ਼ਾਲ, ਐਡਾ ਸ਼ਾਨਦਾਰ ਸਟੇਡੀਅਮ ਉਰੇ ਬਣਾਇਆ ਗਿਆ। ਸਿਰਫ ਇੰਨਾ ਕੁ ਹੋ ਗਿਆ ਵੀ ਕਿਉਂਕਿ ਟੋਬਾ ਪੂਰਨ ਤੇ, ਸਟੇਡੀਅਮ ਬਣਾਉਣ ਤੇ, ਪ੍ਰੋਜੈਕਟ ਬਣਾਉਣ ਤੇ ਇੰਨਾ ਕੁ ਜ਼ਿਆਦਾ ਪੈਸਾ ਖਰਚ ਹੋ ਗਿਆ ਵੀ ਇੱਕ ਲਾਈਟਾਂ ਲੱਗਣ ਕਨੀਓ ਰਹਿ ਗਈਆਂ। ਠੀਕ ਹੈ ਜੀ, ਫੰਡ ਘਟ ਗਏ ਕਿਉਂਕਿ ਇੱਕ ਪਿੰਡ ਨੂੰ ਕਿੰਨਾ ਕੁ ਫੰਡ ਦਿੱਤਾ ਜਾ ਸਕਦਾ, ਲਿਮਿਟਿਡ ਸੀਮਿਤ ਫੰਡ ਹੁੰਦੇ ਆ ਤੇ ਪ੍ਰੋਜੈਕਟ ਬਹੁਤ ਵੱਡਾ ਸੀਗਾ। ਦੂਸਰੇ ਬਹੁਤ ਪ੍ਰੋਜੈਕਟਾਂ ਨਾਲੋਂ ਜ਼ਿਆਦਾ ਪੈਸਾ ਇਸ ਨੂੰ ਦਿੱਤਾ ਗਿਆ ਕਿਉਂਕਿ ਇੱਕ ਸ਼ਾਨਦਾਰ ਚੀਜ਼ ਬਣਨੀ ਸੀ, ਸ਼ਹਿਰ ਨੂੰ ਵੀ ਫਾਇਦਾ ਹੋਣਾ ਸੀ, ਪਿੰਡ ਨੂੰ ਤਾਂ ਹੋਣਾ ਹੀ ਹੋਣਾ ਸੀਗਾ। ਚਲੋ ਇਹ ਸੋਚਿਆ ਵੀ ਲਾਈਟਾਂ ਨੇ ਬੜਾ ਛੋਟਾ ਜਿਹਾ ਕੰਮ ਹੈ ਯਾਰ, ਇਹ ਤਾਂ ਨਿਕੰਮੀ ਤੋਂ ਨਿਕੰਮੀ ਸਰਕਾਰ ਵੀ ਆਊਗੀ ਤਾਂ ਕਰਵਾ ਦੂਗੀ। ਆਪਣੀ ਸਰਕਾਰ ਬਦਲਣ ਤੋਂ ਬਾਅਦ ਤੁਸੀਂ ਇਹ ਦੇਖ ਸਕਦੇ ਹੋ, ਇਸ ਨੂੰ ਅੱਗੇ ਲਾਈਟਾਂ ਲਾ ਕੇ ਇੱਕ ਸ਼ਾਨਦਾਰ ਚੀਜ਼ ਤਾਂ ਕੀ ਬਣਾਉਣੀ ਸੀ, ਇਹਨੂੰ ਖੰਡਰ ਬਣਾ ਦਿੱਤਾ ਗਿਆ। ਅੱਜ ਆ ਤੁਸੀਂ ਦੇਖ ਲਓ, ਐਡਾ ਐਡਾ ਘਾਹ ਉਰੇ ਉੱਗਿਆ ਪਿਆ, ਡਰ ਲੱਗਦਾ ਵੀ ਸੱਪ ਸਲੂਤੀ ਨਾ ਹੋਵੇ, ਕੋਈ ਜਾਨਵਰ ਨਾ ਹੋਵੇ, ਠੀਕ ਹੈ ਨਾ। ਆਹ ਓਪਨ ਜਿਮ, ਬਹੁਤ ਸੋਹਣੀ ਓਪਨ ਜਿਮ ਦੇ ਆਪਾਂ ਮਸ਼ੀਨਾਂ ਲਾਈਆਂ ਸੀਗੀਆਂ, ਉਹ ਵੀ ਮੈਨੂੰ ਲੱਗਦਾ ਖੰਡਰ ਹੋਣੀਆਂ ਪਈਆਂ ਨੇਗੀਆਂ। ਕਲਾਈਮਿੰਗ ਰੋਪ ਸੀਗੀ। ਆ ਇੱਧਰ ਵਾਲੀਬਾਲ ਦਾ ਬੜਾ ਸੋਹਣਾ ਸੀਗਾ, ਕਿਸੇ ਟਾਈਮ ਤੇ ਮੇਲੇ ਲੱਗਦੇ ਹੁੰਦੇ ਸੀ ਉਰੇ, ਨੌਜਵਾਨ ਜਦੋਂ ਵਾਲੀਬਾਲ ਖੇਡਣ ਆਉਂਦੇ ਸੀ। ਅੱਜ ਤੁਸੀਂ ਦੇਖੋ ਨੈੱਟ ਫਾੜਿਆ ਪਿਆ, ਬੁਰਾ ਹਾਲ ਹੋਇਆ ਪਿਆ। ਇਹ ਵੀ ਹਲੇ ਪਿੰਡ ਵਾਲਿਆਂ ਨੇ ਹਿੰਮਤ ਕਰਕੇ ਮਾੜੀ ਮੋਟੀ ਲਾਈਟਾਂ ਲਾਈਆਂ ਸੀ ਇੱਥੇ, ਜਿਹਦੇ ਕਰਕੇ ਵਾਲੀਬਾਲ ਚੱਲਦੀ ਸੀ। ਹੁਣ ਇਹ ਵੀ ਖੰਡਰ ਬਣਿਆ ਪਿਆ, ਉਧਰ ਪਿੱਚ ਬਣੀ ਹੈ, ਸਾਰਾ ਕੁਝ ਬਣਿਆ। ਮਤਲਬ ਹੁਣ ਅਸੀਂ ਉਰੇ ਫਿਰ ਰਹੇ ਹਾਂ, ਸਾਨੂੰ ਡਰ ਲੱਗ ਰਿਹਾ, ਸਾਨੂੰ ਇਹ ਨਹੀਂ ਪਤਾ ਵੀ ਉਰੇ ਕਿੱਥੇ ਕੋਈ ਸੱਪ ਸਲੂਤੀ ਡੰਗ ਮਾਰ ਲੇ, ਕੀ ਕਰ ਲੇ, ਕੁਝ ਨਹੀਂ ਪਤਾ। ਸੋ ਕੌਣ ਉਰੇ ਆ ਕੇ ਖਿਡਾਰੀ ਖੇਡੂਗਾ, ਕੌਣ ਉਰੇ ਆ ਕੇ ਮਿਹਨਤ ਕਰੂਗਾ? ਇੰਨੀ ਜਗ੍ਹਾ ਵੀ ਸਾਡੀ ਕਾਠ ਵੱਜੀ ਵੀ ਹੈ, ਇੰਨਾ ਪੈਸਾ ਵੇਸਟ ਗਿਆ ਹੋਇਆ। For what? Just a few bucks, just a few bucks. ਮੰਤਰੀ ਜੀ, ਕੱਖ ਨਹੀਂ ਲੱਗਣਾ, ਬਣ ਗਈ ਚੀਜ਼। ਕੱਲਾ ਘਾਹ ਖੋਦਣਾ, ਇਹਨੂੰ ਥੋੜ੍ਹਾ ਜਿਹਾ ਡਿਵੈਲਪ ਮੇਨਟੇਨ ਕਰਨਾ, ਲਾਈਟਾਂ ਲਾਉਣੀਆਂ ਨੇ ਯਾਰ। 2-4 ਲੱਖ ਦਾ ਪ੍ਰੋਜੈਕਟ ਨਹੀਂ ਹੋਣਾ। 2-4 ਲੱਖ ਰੁਪਏ ਪਿੱਛੇ ਕਰੋੜਾਂ ਦਾ ਪ੍ਰੋਜੈਕਟ ਅੱਜ ਵੇਸਟ ਜਾ ਰਿਹਾ ਸਾਡਾ, ਤੁਹਾਡੇ ਸ਼ਹਿਰ ਦੇ ਵਿੱਚ ਹੈ ਯਾਰ, ਤੇ ਤੁਸੀਂ ਪਤਾ ਨਹੀਂ ਕੀ ਕਰ ਰਹੇ ਆ। ਸਿਰਫ ਤਰਾਸਦੀ ਕੀ ਹੈ, ਜਿਹੜਾ ਉਹ ਗੇਟ ਦੇ ਉੱਤੇ ਨੀਂਹ ਪੱਥਰ ਲੱਗਿਆ ਹੋਇਆ ਨਾ, ਜਿਹੜਾ ਉਹ ਨੀਂਹ ਪੱਥਰ ਦੇ ਉੱਤੇ ਬੀਬੀ ਰਜਿੰਦਰ ਕੌਰ ਭੱਠਲ ਲਿਖਿਆ ਗਿਆ। ਸਾਡੇ ਸਾਰੇ ਹਲਕੇ ਦੀ ਸਭ ਤੋਂ ਵੱਡੀ ਤਰਾਸਦੀ ਇਹ ਹੈ ਕਿ ਜਿੰਨੇ ਵੀ ਵੱਡੇ ਪ੍ਰੋਜੈਕਟ ਸਾਡੇ ਹਲਕੇ 'ਚ ਆਏ ਨੇ, ਉਹ ਬੀਬੀ ਭੱਠਲ ਲੈ ਕੇ ਆਏ ਹੈ। ਉਹਨਾਂ ਦੇ ਉੱਤੇ ਬੀਬੀ ਭੱਠਲ ਦਾ ਨਾਮ ਲੱਗ ਜਾਂਦਾ, ਫਿਰ ਉਹ ਪ੍ਰੋਜੈਕਟ ਨੂੰ ਇਹ ਚੱਲਣ ਨਹੀਂ ਦਿੰਦੇ, ਮਾਰਨ ਲੱਗ ਜਾਂਦੇ ਆ। ਇਸੇ ਕਰਕੇ ਅੱਜ ਕੋਈ ਵੀ ਵੱਡਾ ਪ੍ਰੋਜੈਕਟ ਸਾਡੇ ਹਲਕੇ ਦੇ ਵਿੱਚ ਕਾਮਯਾਬ ਨਹੀਂ ਹੈ। ਜਿੰਨੇ ਲੈ ਕੇ ਆਏ ਸੀ, ਅਸੀਂ ਤਾਂ ਇਹ ਸੋਚ ਕੇ ਲੈ ਕੇ ਆਏ ਸੀ ਵੀ ਅਸੀਂ ਚਾਰ ਚੀਜ਼ਾਂ ਬਣਾਵਾਂਗੇ, ਸਾਡੇ ਵਿਰੋਧੀ ਸਾਨੂੰ ਪਿੱਛੇ ਛੱਡਣ ਲਈ ਅੱਠ ਬਣਾਉਣਗੇ।
ਦੇਖੋ ਦੇਖੀ ਦੇ ਵਿੱਚ ਕਿਤੇ ਦੀ ਕਿਤੇ ਸਾਡਾ ਇਲਾਕਾ ਜਾਊਗਾ। ਪਰ ਸਾਡੇ ਜਿਹੜੇ ਚਾਰ ਲਿਆਂਦੇ ਸੀ, ਉਹ ਵੀ ਮਾਰ ਦਿੱਤੇ ਗਏ। ਕਿਉਂ? ਕਿਉਂਕਿ ਸਾਡਾ ਨਾਮ ਉਸ ਤੇ ਲੱਗਦਾ ਸੀ। ਭਾਵੇਂ ਬਾਬਾ ਹੀਰਾ ਸਿੰਘ ਭੱਠਲ ਕਾਲਜ ਹੋਵੇ, ਦੇਲਾਂ ਸੀਹਾਂ ਯੂਨੀਵਰਸਿਟੀ ਕੈਂਪਸ ਹੋਵੇ, 100 ਕਿੱਲੇ 'ਚ ਯਾਰ ਕੈਂਪਸ ਬਣਨਾ ਸੀ, ਆਹ ਖਾਈ ਸਟੇਡੀਅਮ ਵਰਗੇ ਐਂਬੀਸ਼ੀਅਸ ਪ੍ਰੋਜੈਕਟਸ ਹੋਣ, ਜਾਂ 2002 ਤੋਂ 2007 ਵੇਲੇ ਦੀ ਸਰਕਾਰ 'ਚ ਜਦੋਂ 6-7 ਵੱਡੇ ਸਟੇਡੀਅਮ ਆਪਣੇ ਹਲਕੇ 'ਚ ਦਿੱਤੇ ਗਏ ਸੀ, ਉਹ ਸਾਰੇ ਸਟੇਡੀਅਮਾਂ ਦਾ ਹਾਲ ਹੋਵੇ। ਕੁਝ ਦਿਨ ਪਹਿਲਾਂ ਮੈਂ ਬਲਰਾਂ ਸਟੇਡੀਅਮ 'ਚ ਜਾ ਕੇ ਆਇਆ ਜੀ, ਉਹਦਾ ਵੀ ਇਹੀ ਹਾਲਾਤ ਹੋਏ ਪਏ ਆ, ਖੰਡਰ ਬਣਿਆ ਪਿਆ। ਕੁਛ ਮੈਨੂੰ ਲੱਗਦਾ ਬੱਚੇ ਉੱਥੇ ਹਲੇ ਕੁਸ਼ਤੀ ਕਾਸ਼ਤੀ ਖੇਡਣ ਜਾਂਦੇ ਆ, ਤਾਂ ਉਹਨਾਂ ਨੇ ਥੋੜ੍ਹੀ ਜਿਹੀ ਸਾਫ਼ ਸਫਾਈ ਮੇਨਟੇਨ ਰੱਖੀ ਵੀ ਹੈ। ਮੈਂ ਸਰਕਾਰ ਨੂੰ ਬੇਨਤੀ ਕਰਦਾ ਯਾਰ, ਜਾਗ ਜੋ ਯਾਰ, ਨਿਗਾਹ ਮਾਰ ਲਓ, ਚੀਜ਼ਾਂ ਬਣੀਆਂ ਪਈਆਂ ਨੇ। ਸਿਰਫ ਇਸ ਚੀਜ਼ ਲਈ ਵੀ ਭੱਠਲ ਦਾ ਨਾਮ ਨਾ ਆ ਜੇ। ਭੱਠਲ ਦਾ ਨਾਮ ਤਾਂ ਵੀਰੇ ਆਊਗਾ, ਹਰ ਵੱਡੇ ਪ੍ਰੋਜੈਕਟ ਨਾਲ ਬੀਬੀ ਭੱਠਲ ਦਾ ਨਾਮ ਤਾਂ ਆਊਗਾ, ਕਿਉਂਕਿ ਇਸ ਹਲਕੇ ਦੇ ਵਿੱਚ ਜਿੰਨੇ ਵੀ ਵੱਡੇ ਪ੍ਰੋਜੈਕਟ ਨੇ, ਲੈ ਕੇ ਹੀ ਬੀਬੀ ਭੱਠਲ ਆਈ ਹੈ। ਤੁਸੀਂ ਲਿਆਉਂਗੇ, ਤੁਹਾਡੇ ਨਾਲ ਆ ਜਾਊਗਾ। ਹੁਣ ਤੁਸੀਂ ਲਿਆਉਂਦੇ ਨਹੀਂ ਤਾਂ ਉਸ 'ਚ ਅਸੀਂ ਕੀ ਕਰ ਸਕਦੇ ਹਾਂ? ਸੋ ਕਿਰਪਾ ਕਰਕੇ ਯਾਰ, ਜੇ ਸਾਡੇ ਨਾਮ ਨਾਲ ਇੰਨੀ ਤੁਹਾਨੂੰ ਚਿੜ ਹੈ ਨਾ, ਤੁਹਾਨੂੰ ਇਹ ਵੀ ਖੁੱਲ੍ਹ ਦੇ ਦਿੰਦੇ ਹਾਂ, ਸਾਡੇ ਨਾਲ ਆ ਕੇ ਗੱਲ ਕਰ ਲਓ, ਕਹਿ ਦਿਓ ਵੀ ਅਸੀਂ ਯਾਰ ਆਹ ਪ੍ਰੋਜੈਕਟ ਚਲਾ ਦਾਂਗੇ, ਭੱਠਲ ਦਾ ਨਾਮ ਹਟਾਉਣਾ ਚਾਹੁੰਦੇ ਹਾਂ, ਅਸੀਂ ਉਹਦਾ ਨਾਮ ਹਟਾਉਣ ਲਈ ਤਿਆਰ ਹਾਂ, ਅਸੀਂ ਆਪਦੇ ਨੀਂਹ ਪੱਥਰ ਆਪ ਲਾ ਕੇ ਲੈ ਜਾਵਾਂਗੇ। ਤੁਸੀਂ ਪ੍ਰੋਜੈਕਟ ਚਲਾਉਣ ਵਾਲੇ ਬਣੋ। ਜੇ ਤੁਹਾਡੀ ਐਡੀ ਛੋਟੀ ਸੋਚ ਹੈ, ਜੇ ਤੁਹਾਡਾ ਐਡਾ ਛੋਟਾ ਦਿਲ ਹੈ ਨਾ ਵੀ ਸਾਡਾ ਨਾਮ ਹੋਣ ਕਰਕੇ ਤੁਸੀਂ ਲੋਕਾਂ ਨੂੰ ਪਨਿਸ਼ ਕਰ ਰਹੇ ਹੋ, ਕਿਰਪਾ ਕਰਕੇ ਲੋਕਾਂ ਨੂੰ ਪਨਿਸ਼ ਕਰਨਾ ਬੰਦ ਕਰੋ। ਸਾਨੂੰ ਕ੍ਰੈਡਿਟ ਦਾ ਕੋਈ ਲਾਲਚ ਨਹੀਂ। ਲੋਕਾਂ ਨੂੰ ਪਤਾ ਹੀ ਹੁੰਦਾ ਕਿਹਨੇ ਕੀ ਕਰਾਇਆ। ਲੋਕਾਂ ਦੇ ਦਿਲ ਚੋਂ ਤੇ ਉਸ ਅਕਾਲ ਪੁਰਖ ਦੀ ਕਚਹਿਰੀ ਚੋਂ ਕ੍ਰੈਡਿਟ ਮਿਲ ਜੇ ਨਾ, ਉਸ ਅਕਾਲ ਪੁਰਖ ਨੂੰ ਤਾਂ ਪਤਾ ਨਾ ਵੀ ਅਸੀਂ ਇਮਾਨਦਾਰੀ ਨਾਲ ਕੰਮ ਕਰਿਆ ਕਿ ਨਹੀਂ ਕਰਿਆ, ਅਸੀਂ ਸੱਚਾਈ ਨਾਲ ਕੰਮ ਕਰਿਆ ਕਿ ਨਹੀਂ ਕਰਿਆ, ਜਿੰਨੀ ਕੁ ਸ਼ਕਤੀ, ਜਿੰਨੀ ਕੁ ਤਾਕਤ ਸਾਡੇ ਕੋਲ ਸੀਗੀ, ਕੀ ਆਪਦੀ ਖਮਤਾ ਤੋਂ ਵੱਧ ਮਿਹਨਤ ਕਰੀ ਹੈ ਕਿ ਨਹੀਂ ਕਰੀ। ਤੇ ਜਦੋਂ ਉਹਨੂੰ ਪਤਾ ਹੈ, ਹੋਰ ਕਿਸੇ ਨੂੰ ਪਤਾ ਹੋਵੇ ਨਾ ਪਤਾ ਹੋਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਉਹਨੇ ਆਪਣੇ ਆਪ ਇਨਸਾਫ ਕਰ ਦੇਣਾ। ਸੋ ਜੇ ਸਿਰਫ ਸਾਡਾ ਨਾਮ ਉਤਰਨ ਕਰਕੇ ਸਾਡੇ ਇਲਾਕੇ ਦਾ ਕੋਈ ਵਿਕਾਸ ਹੋ ਸਕਦਾ, ਸਾਡੇ ਪ੍ਰੋਜੈਕਟ ਚੱਲ ਸਕਦੇ ਆ, ਤਾਂ ਵੀਰੇ ਸਭ ਤੋਂ ਪਹਿਲਾਂ ਮੈਂ ਲਾਉਣ ਨੂੰ ਤਿਆਰ ਹਾਂ, ਤੁਸੀਂ ਚਲਾਉਣ ਵਾਲੇ ਬਣੋ। ਮੈਂ ਬੇਨਤੀ ਕਰੀ ਹੈ, ਬਲਰਾਂ ਜਿਹੜਾ ਸਾਡਾ ਸਟੇਡੀਅਮ ਹੈ, ਉਹਦੇ ਅੰਦਰ 2002 ਤੋਂ 2007 ਦੀ ਸਰਕਾਰ 'ਚ ਐਡਾ ਸੋਹਣਾ RCC ਦਾ ਵੱਡਾ ਲੈਂਟਰ ਪਾ ਕੇ ਉੱਥੇ ਸਟੇਡੀਅਮ ਬਣਿਆ ਸੀ। ਉੱਥੇ ਕਿਰਪਾ ਕਰਕੇ ਕੋਈ ਅਕੈਡਮੀ ਬਣਾ ਦਿਓ ਜਿੱਥੇ ਬੱਚੇ ਰਹਿ ਸਕਣ, ਉੱਥੇ ਕੋਚਿਸ ਹੋਣ, ਠੀਕ ਹੈ ਨਾ। ਜਿਹੜੇ ਸਾਡੇ ਕੁਛ ਇਹੋ ਜਿਹੀਆਂ ਗੇਮਾਂ ਨੇ ਜਿਨ੍ਹਾਂ ਦੇ ਕੁਛ ਬੱਚੇ ਬਹੁਤ ਵਧੀਆ ਪਰਫੋਰਮ ਕਰਦੇ ਆ ਪਰ ਬਹੁਤ ਜ਼ਿਆਦਾ ਵੱਡੀ ਗਿਣਤੀ 'ਚ ਨਹੀਂ ਹੈਗੇ, ਤਾਂ ਉਹਨਾਂ ਲਈ ਕੋਚਿਸ ਅਫੋਰਡ ਨਹੀਂ ਹੋ ਸਕਦੇ, ਉਹ ਸਾਰੇ ਇੱਕੋ ਉਸ ਅਕੈਡਮੀ 'ਚ ਇਕੱਠੇ ਕਰ ਦਿਓ। ਜਿਹੜੇ ਬੇਸਿਕ ਫਿਟਨੈਸ, ਬੇਸਿਕ ਫੂਡ ਚੀਜ਼ਾਂ, ਡਾਈਟ ਉਹਨਾਂ ਨੂੰ ਉੱਥੇ ਮਿਲਦਾ ਰਹੇ। ਸਪੈਸ਼ਲਾਈਜੇਸ਼ਨ ਟ੍ਰੇਨਿੰਗ ਲਈ ਉਹ ਅਲੱਗ-ਅਲੱਗ ਕੋਚਾਂ ਨਾਲ ਟਾਈ ਅਪ ਕਰਕੇ ਉਹਨਾਂ ਤੋਂ ਗਾਈਡੈਂਸ ਲੈਂਦੇ ਰਹਿਣ ਤੇ ਉੱਥੇ ਉਹ ਆਪਦੀ ਪ੍ਰੈਕਟਿਸ ਕਰਦੇ ਰਹਿਣ। ਚਾਹੇ ਜਿਵੇਂ ਕੋਈ ਸਾਡੇ ਤੀਰ ਅੰਦਾਜ਼ੀ ਦੇ ਬਹੁਤ ਵਧੀਆ ਬੱਚੇ ਮੂਨਕ ਏਰੀਏ ਦੇ, ਮੈਨੂੰ ਪਤਾ ਆਰਚਰੀ 'ਚ ਬਹੁਤ ਵਧੀਆ ਨਿਕਲੇ ਹੈ, ਕੋਈ ਐਥਲੈਟਿਕਸ ਦੇ ਵਿੱਚ ਸਾਡੇ ਮੂਨਕ ਏਰੀਏ ਦੇ ਬੱਚੇ ਬਹੁਤ ਵਧੀਆ ਨੇ, ਕੋਈ ਕਬੱਡੀ 'ਚ ਹੈ, ਕੋਈ ਕੁਸ਼ਤੀ 'ਚ ਹੈ, ਬਾਕਸਿੰਗ ਦੇ ਵਿੱਚ ਸਾਡੇ ਲਹਿਰੇ ਸ਼ਹਿਰ ਦੇ ਮੁੰਡੇ ਬਹੁਤ ਅੱਗੇ ਜਾ ਕੇ ਨਾਮ ਕਮਾ ਰਹੇ ਨੇ। ਸੋ ਇਸ ਤਰ੍ਹਾਂ ਅਲੱਗ-ਅਲੱਗ ਖੇਡਾਂ ਦੇ ਵਿੱਚ ਕਮਾ ਰਹੇ ਨੇ, ਉਹ ਸਾਰਿਆਂ ਨੂੰ ਇੱਕ ਥਾਂ ਤੇ ਇਕੱਠਾ ਕਰ ਦਿਓ। Let us give them a coach, let us give them food. ਜੇ ਤੁਹਾਡੇ ਤੋਂ ਨਹੀਂ ਹੁੰਦਾ ਨਾ, ਖਾਣਾ ਪੀਣਾ ਵੀ ਅਸੀਂ ਆਪ ਦੇ ਲਾਂਗੇ। ਅਸੀਂ ਸਾਡੇ ਨਗਰ ਦੇ ਲੋਕਾਂ ਨਾਲ ਰਲ ਕੇ ਕੋਈ ਇਹੋ ਜਿਹੀ ਉੱਥੇ ਕਲੱਬ ਜਾਂ ਕੋਈ ਚੀਜ਼ ਬਣਾ ਦਿੰਦੇ ਹਾਂ, ਸਾਨੂੰ ਦੇ ਦਿਓ ਯਾਰ ਬਲਰਾਂ ਵਾਲਾ ਸਟੇਡੀਅਮ, ਅਸੀਂ ਉੱਥੇ ਇੱਕ ਅਕੈਡਮੀ ਟਾਈਪ ਐਸਟੈਬਲਿਸ਼ ਕਰ ਲੈਂਦੇ ਹਾਂ, ਲੋਕਾਂ ਦੇ ਸਾਥ ਨਾਲ ਖਾਣਾ ਪੀਣਾ ਡਾਈਟ ਸਾਰੇ ਪਲੇਅਰਾਂ ਨੂੰ ਅਸੀਂ ਦਿਆ ਕਰਾਂਗੇ ਤੇ ਸਾਨੂੰ ਉੱਥੇ ਇਹ ਪਰਮਿਸ਼ਨ ਦਿੱਤੀ ਜਾਵੇ ਤਾਂ ਕਿ ਐਡੀ ਸੋਹਣੀ ਚੀਜ਼ ਬਣੀ ਕੰਮ ਤਾਂ ਆ ਜੇ। ਸੋ ਜਿੱਥੇ ਆਹ ਇਸ ਚੀਜ਼ ਦੀ ਤੁਹਾਨੂੰ ਚਿੜ ਹੈ, ਤੁਸੀਂ ਆਹ ਸਟੇਡੀਅਮ ਨੂੰ ਚਲਾਉਣ ਵਾਲੇ ਬਣੋ, ਇਹਨੂੰ ਮੈਂ ਲਾਹ ਕੇ ਲੈ ਕੇ ਜਾਣ ਨੂੰ ਤਿਆਰ ਹਾਂ। ਸਾਨੂੰ ਕੋਈ ਲਾਲਚ ਦੀ, ਇੱਕ ਵਾਰੀ ਫੇਰ ਕਹਿਣਾ ਜੀ, ਕ੍ਰੈਡਿਟ ਦਾ ਕੋਈ ਲਾਲਚ ਨਹੀਂ, ਪਰ ਚਲਾ ਲਓ ਯਾਰ, ਨਾ ਮਾਰੋ ਇਹੋ ਜਿਹੇ ਪ੍ਰੋਜੈਕਟਾਂ ਨੂੰ। ਬਹੁਤ ਮਿਹਨਤ ਨਾਲ ਬਣਾਏ ਹੈ। ਉਹ 1.5-2 ਕਰੋੜ ਰੁਪਏ ਦੀਆਂ ਪਾਈਪਾਂ ਪਾ ਕੇ ਆਪਾਂ ਲਹਿਰੇ ਸ਼ਹਿਰ ਦਾ ਪਾਣੀ ਦਾ ਹੱਲ ਕੱਢਿਆ ਸੀ, ਵਿੱਚ ਹੀ ਪਿਆ ਉਹ, ਪਾਈਪਾਂ ਵੀ ਪੱਟ ਕੇ ਦਿਖਾਤੀਆਂ। ਕਿਉਂ? ਬੀਬੀ ਭੱਠਲ ਦਾ ਨਾਮ ਲੱਗਿਆ ਹੋਇਆ। ਦੇਹਲਾ ਸੀਹਾ ਦੇ ਵਿੱਚ ਯੂਨੀਵਰਸਿਟੀ ਕੈਂਪਸ ਵਿੱਚ ਹੀ ਪਿਆ, ਕਿਉਂ? ਬੀਬੀ ਭੱਠਲ ਦਾ ਨਾਮ ਲੱਗਿਆ ਹੋਇਆ। ਬਾਬਾ ਹੀਰਾ ਸਿੰਘ ਭੱਠਲ ਇੰਜੀਨੀਅਰਿੰਗ ਕਾਲਜ, ਐਡੀ ਵੱਡੀ ਬਿਲਡਿੰਗ, ਐਡਾ ਵੱਡਾ ਏਰੀਆ ਠੱਪ ਪਿਆ ਯਾਰ। ਜੇ ਨਹੀਂ ਚੱਲਦਾ ਕਿਰਪਾ ਕਰਕੇ ਮੈਨੂੰ ਕਹਿ ਦਿਓ, ਮੈਂ ਕੋਈ ਪ੍ਰਾਈਵੇਟ ਪਲੇਅਰ ਲੱਭ ਲਿਆਉਣਾ, ਮੈਂ ਕੋਈ ਬਾਹਰਲੀ ਯੂਨੀਵਰਸਿਟੀ ਲੈ ਆਉਣਾ ਯਾਰ, ਉਹ ਉਰੇ ਆ ਕੇ ਚਲਾ ਦੂ। ਤੁਸੀਂ ਹਾਂ ਕਰੋ। ਜੇ ਤੁਹਾਡੇ ਤੋਂ ਨਹੀਂ ਚੱਲਦਾ ਨਾ, ਤੁਸੀਂ ਕਹੋ ਕਿ ਵੀ ਰਾਹੁਲ ਉਰੇ ਆਪੇ ਲਿਆ ਕੇ ਕੋਈ ਅਦਾਰਾ ਫਿੱਟ ਕਰ ਦੇ ਲੈ, ਮੈਂ ਕੋਈ ਨਾ ਕੋਈ ਇੰਟਰਨੈਸ਼ਨਲ ਯੂਨੀਵਰਸਿਟੀ ਨਾਲ ਟਾਈ ਅਪ ਕਰ ਲੈਣਾ, ਉਹਨਾਂ ਨੂੰ ਜਗ੍ਹਾ ਦੇ ਦਿਓ ਕਾਲਜ ਨੂੰ ਵਰਤਣ ਦੀ, ਠੀਕ ਹੈ ਨਾ, ਬਿਲਡਿੰਗ ਦੇ ਦਿਓ, ਅਸੀਂ ਉੱਥੇ ਯੂਨੀਵਰਸਿਟੀ ਖੋਲ੍ਹ ਕੇ ਕੋਈ ਵੱਡਾ ਵਿੱਦਿਅਕ ਅਦਾਰਾ ਲਿਆ ਕੇ ਨਾਲੇ ਇੰਟਰਨੈਸ਼ਨਲ ਪੱਧਰ ਦਾ ਮੈਂ ਖੜ੍ਹਾ ਕਰਦਾ। ਤੁਸੀਂ ਹਾਂ ਕਰਨ ਵਾਲੇ ਬਣੋ। ਜੇ ਨਹੀਂ ਹੁੰਦਾ ਤਾਂ ਇਮੀਡੀਏਟਲੀ ਉੱਥੇ ਕੋਈ ਵੱਡਾ ਵਿੱਦਿਅਕ ਅਦਾਰਾ ਖੜ੍ਹਾ ਕਰੋ, ਕੋਈ ਆਈਏ ਦੀ, AI ਦੀ ਕੋਈ ਬਣਾਓ, ਕੋਈ ਕੰਪਿਊਟਰ ਸਾਇੰਸ ਦੀ ਬਣਾਓ, ਲਾਅ ਦੀ ਬਣਾਓ, ਜਾਂ ਮੈਡੀਕਲ ਦਾ ਬਣਾ ਦਿਓ ਜਿਹੜਾ ਤੁਹਾਡਾ ਘਾਬਦਾਂ ਵਾਲਾ ਖਾਲੀ ਪਿਆ। ਕੋਈ ਇਹੋ ਜਿਹਾ ਵੱਡਾ ਅਦਾਰਾ ਪਾਓ ਯਾਰ, ਸਟੂਡੈਂਟਸ ਇੱਥੇ ਆਉਣ, ਸਾਡੀ ਮਾਰਕੀਟ ਚੱਲੇ ਯਾਰ, ਸਾਡੀ ਮੰਡੀ ਦਾ ਬੁਰਾ ਹਾਲ ਹੋਇਆ ਪਿਆ। ਸੋ ਜੇ ਨਹੀਂ ਕਰ ਸਕਦੇ ਮੈਨੂੰ ਕਹਿ ਦਿਓ, ਬਾਬਾ ਹੀਰਾ ਸਿੰਘ ਭੱਠਲ ਕਾਲਜ ਨੂੰ 6 ਮਹੀਨੇ ਦੇ ਵਿੱਚ ਵਿੱਚ ਆਬਾਦ ਕਰਕੇ ਦਿਖਾ ਦੂੰਗਾ। ਸਰਕਾਰ ਪਰਮਿਸ਼ਨ ਦੇਵੇ ਵੀ ਹਾਂ ਜੀ ਕੋਈ ਵੀ ਅਦਾਰਾ ਉਰੇ ਆ ਕੇ ਕਾਲਜ ਚਲਾ ਸਕਦਾ, ਅਸੀਂ ਜਗ੍ਹਾ ਤੇ ਬਿਲਡਿੰਗ ਦੇਣ ਨੂੰ ਤਿਆਰ ਹਾਂ, ਅਦਾਰਾ ਮੈਂ ਲੈ ਕੇ ਆਉਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ, ਜੈ ਭਾਰਤ।